ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਬਈ ਲਾ ਰਹੇ ਹਾਂਗੇ ਦੇਸੀ ਪਿਆਜ਼। ਪਿਆਜ਼ ਦੀ ਪਨੀਰੀ ਆਪਾਂ ਇਹ ਮਲੇਰਕੋਟਲੇ ਤੋਂ ਮੰਗਾਈ ਸੀਗੀ ਤੇ ਪਨੀਰੀ ਬਹੁਤ ਸੋਹਣੀ ਤਿਆਰ ਹੋਈ ਰਹੀ ਸੀ ਬਾਈਆਂ ਕੋਲੇ। ਤੇ ਇਹਨੂੰ ਹੁਣ ਤੁਸੀਂ ਲਾ ਸਕਦੇ ਹੋ ਬਈ, ਇਹ ਤਾਂ ਹੁਣ ਲਾਉਣ ਦਾ ਸਹੀ ਟਾਈਮ ਹੈਗਾ। ਇਹਦੇ ਗੰਢੇ ਵਧੀਆ ਬਣ ਜਾਂਦੇ ਆਪਣੇ, 55-60 ਦਿਨਾਂ 'ਚ ਪਿਆਜ਼ ਤਿਆਰ ਹੋ ਜਾਂਦੇ ਨੇ ਤੇ ਬਾਜ਼ਾਰ ਦੇ ਵਿੱਚ ਰੇਟ 40-50 ਰੁਪਏ ਕਿਲੋ ਆਪਾਂ ਨੂੰ ਮਿਲ ਜਾਂਦਾ। ਆਪਾਂ ਹਰੇ ਵੇਚਦੇ ਹਾਂ, ਕਈ ਵਾਰੀ ਰੇਟ ਜ਼ਿਆਦਾ ਵੀ ਮਿਲ ਜਾਂਦਾ। ਬੋਲੀ ਦੇ ਵੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਈ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਆਪਣੇ ਹਰੇ ਪਿਆਜ਼ ਇਹ ਸੇਲ ਹੋਈ ਜਾਂਦੇ ਰਹਿੰਦੇ ਹੈਗੇ। ਹੁਣ ਤੁਸੀਂ ਇਹਨੂੰ ਲਾ ਸਕਦੇ ਹੋ, ਹੁਣ ਇਹਦਾ ਟਾਈਮ ਆ। ਕੋਈ ਇਹਦੀ ਪਨੀਰੀ ਹੁਣ ਵੀ ਆ, ਕੋਈ ਜੇ ਤੁਸੀਂ ਆਖੋ ਵੀ ਨਜਾਇਜ਼ ਮਹਿੰਗੀ ਹੈ ਨਹੀਂ, ਹੁਣ ਵੀ 1500 ਤੋਂ ਲੈ ਕੇ 2000 ਦੀ ਕੈਰੀ ਮਿਲ ਜਾਂਦੀ ਆ ਆਪਾਂ ਨੂੰ। ਤੇ ਤੁਸੀਂ ਇਹਨੂੰ ਲਾ ਸਕਦੇ ਹੋਗੇ, ਚੰਗੀ ਇਨਕਮ ਵਾਲੀ ਚੀਜ਼ ਹੈਗੀ। ਲਗਭਗ ਵੀ ਇੱਕ ਕੈਰੀ ਨਾਲ ਇੱਕ ਇੱਕ ਕਨਾਲ ਵਾਹਣ ਦੀ ਲੱਗ ਜਾਂਦੀ ਹੈਗੀ। ਹੁਣ ਲਾਉਣ ਦਾ ਇਹਦਾ ਜਮਾਂ ਸਹੀ ਸਮਾਂ ਗਾ। ਆਪਾਂ ਵੀ ਅੱਜ ਬਸ ਸ਼ੁਰੂਆਤ ਕਰ ਰਹੇ ਹਾਂਗੇ ਲਾਉਣ ਦੀ। ਤੇ ਜਿਹੜੇ ਜਿਹੜੇ ਕਿਸਾਨ ਭਰਾ ਸਬਜ਼ੀ ਦੇ ਵਿੱਚੋਂ ਚੰਗੀ ਇਨਕਮ ਭਾਲਦੇ ਆ, ਤਾਂ ਤੁਸੀਂ ਹਰੇ ਪਿਆਜ਼ ਨੂੰ ਬਈ ਲਾ ਸਕਦੇ ਹੋ। ਵਧੀਆ ਚੰਗਾ ਇਨਕਮ ਦਾ ਸਾਧਨ ਆ ਇਹ। ਜਿਹੜੇ ਜਿਹੜੇ ਭਰਾ ਮੇਰੇ ਕੋਈ ਕਹਿੰਦੇ ਵੀ ਕੰਮ ਧੰਦਾ ਸਾਨੂੰ ਨਹੀਂ ਹੈਗਾ, ਵੀ ਹੁਣ ਜਿਹੜੀ ਕੀ ਸਬਜ਼ੀ ਲਾ ਲਈਏ, ਉਹ ਇਹ ਸਬਜ਼ੀ ਨੂੰ ਲਾ ਸਕਦੇ ਆ। ਬਹੁਤ ਟੌਪ ਦੀ ਸਬਜ਼ੀ ਹੈ ਤੇ ਬਹੁਤ ਟੌਪ ਦੇ ਤੁਹਾਨੂੰ ਰਿਜ਼ਲਟ ਮਿਲਣਗੇ। ਧੰਨਵਾਦ ਸਾਰਿਆਂ ਦਾ।